ਘਰ ਦੇ ਵਿੱਚ ਰਹਿੰਦਿਆਂ ਹੋਇਆਂ ਚੀਜ਼ਾਂ ਦਾ ਆਨੰਦ ਨਾ ਮਾਣਨਾ ਤੇ ਉਹਨਾਂ ਨੂੰ ਇਸਤੇਮਾਲ ਨਾ ਕਰ ਪਾਉਣਾ ਅਸੀਂ ਉਜਾੜੂ ਪੁੱਤਰ ਦੇ ਭਰਾ ਦੀ ਜ਼ਿੰਦਗੀ 'ਚ ਦੇਖਦੇ ਹਾਂ। ਬਾਈਬਲ ਦੇ ਵਿੱਚ ਇੱਕ ਕਹਾਣੀ ਹੈ ਕਿ ਇੱਕ ਮਨੁੱਖ ਦੇ ਦੋ ਪੁੱਤਰ ਸਨ ਤੇ ਛੋਟੇ ਨੇ ਕਿਹਾ ਵੀ ਮੈਨੂੰ ਆਪਦਾ ਹਿੱਸਾ ਵੰਡ ਦੇ, ਮੈਂ ਇੱਥੋਂ ਜਾਣਾ ਚਾਹੁੰਦਾ, ਤੇ ਉਹਦਾ ਪਿਤਾ ਉਹਨੂੰ ਹਿੱਸ- ਹਿੱਸਾ ਵੰਡ ਕੇ ਦੇ ਦਿੰਦਾ। ਉਹ ਬਾਹਰ ਜਾ ਕੇ ਸਾਰਾ ਕੁਛ ਆਪਦਾ ਉਡਾ ਦਿੰਦਾ ਤੇ ਫਿਰ ਇੱਕ ਦਿਨ ਭੁੱਖਾ ਮਰਦਾ ਵਾਪਸ ਆਉਂਦਾ ਘਰ ਦੇ ਵਿੱਚ। ਪਿਤਾ ਉਸ ਨੂੰ ਕਬੂਲ ਕਰ ਲੈਂਦਾ ਤੇ ਉਹਦੀ ਖੁਸ਼ੀ ਮਨਾਉਂਦਾ, ਪਰ ਉਸਦਾ ਵੱਡਾ ਭਰਾ ਜਦੋਂ ਬਾਹਰ ਹੁੰਦਾ, ਜਦੋਂ ਘਰ ਦੇ ਵਿੱਚ ਆਉਂਦਾ ਤਾਂ ਦੇਖਦਾ ਕਿ ਉਹਦੇ ਜਿਹੜਾ ਭਰਾ ਸੀਗਾ ਜਿਸਨੇ ਸਾਰਾ ਕੁਛ ਉਡਾ ਦਿੱਤਾ ਸੀ, ਉਹਦੀ ਖੁਸ਼ੀ ਮਨਾਈ ਜਾਂਦੀ ਹੈ। ਤਾਂ ਉਹਦੇ ਪਿਤਾ ਨੂੰ ਬਾਹਰ ਬੁਲਾ ਕੇ ਕਹਿੰਦਾ ਕਹਿੰਦਾ ਮੈਂ ਇੰਨੇ ਸਾਲਾਂ ਤੋਂ ਤੇਰੇ ਸਾਰੇ ਹੁਕਮ ਮੰਨਦਾ, ਸਭ ਚੀਜ਼ਾਂ ਨੂੰ ਮੰਨਦਾ, ਪਰ ਤੂੰ ਮੇਰੇ ਨਾਲ ਮੈਨੂੰ ਕਦੇ ਕੁਛ ਨਹੀਂ ਦਿੱਤਾ, ਕਦੇ ਖੁਸ਼ੀ ਨਹੀਂ ਮਨਾਈ। ਤਾਂ ਉਸਦੇ ਪਿਤਾ ਦਾ ਜਵਾਬ ਸੀ, ਤੂੰ ਸਦਾ ਮੇਰੇ ਨਾਲ ਹੈ ਤੇ ਮੇਰਾ ਸਭ ਕੁਝ ਤੇਰਾ ਹੈ। ਦੂਸਰੇ ਸ਼ਬਦਾਂ ਦੇ ਵਿੱਚ ਉਹ ਕਹਿਣਾ ਚਾਹੁੰਦਾ ਸੀ ਕਿ ਸਭ ਚੀਜ਼ਾਂ ਤੇਰੀਆਂ ਨੇ, ਪਰ ਤੂੰ ਉਹਨਾਂ ਨੂੰ ਇਸਤੇਮਾਲ ਨਹੀਂ ਕੀਤਾ। ਕਈ ਵਾਰ ਅਸੀਂ ਘਰ ਦੇ ਵਿੱਚ ਰਹਿੰਦੇ ਹਾਂ, ਅਸੀਂ ਪ੍ਰਭੂ ਦੇ ਵਿੱਚ ਚੱਲਦੇ ਹਾਂ, ਮਸੀਹ ਦੇ ਵਿੱਚ ਹੁੰਦੇ ਹਾਂ, ਪਰ ਸਾਨੂੰ ਉਸ ਪਰਮੇਸ਼ਰ ਦੀਆਂ ਦਿੱਤੀਆਂ ਚੀਜ਼ਾਂ ਨੂੰ ਇਸਤੇਮਾਲ ਕਰਨਾ ਨਹੀਂ ਆਉਂਦਾ ਉਸ ਵੱਡੇ ਭਰਾ ਦੀ ਤਰ੍ਹਾਂ, ਕਿਉਂਕਿ ਉਜਾੜੂ ਪੁੱਤਰ ਦਾ ਮੇਨ ਮੈਸੇਜ ਉਜਾੜੂ ਪੁੱਤਰ ਨਹੀਂ ਹੈ, ਪਰ ਉਸਦਾ ਵੱਡਾ ਭਰਾ, ਕਿਉਂਕਿ ਜਦੋਂ ਅਸੀਂ ਉਸ ਅਧਿਆਇ ਨੂੰ ਪੂਰੇ ਨੂੰ ਪੜ੍ਹਦੇ ਹਾਂ ਤਾਂ ਉੱਥੇ ਯੀਸ਼ੂ ਮਸੀਹ ਮਸੂਲੀਆਂ ਅਤੇ ਪਾਪੀਆਂ ਨੂੰ ਕਬੂਲ ਕਰਦੇ ਸਨ, ਉਹਨਾਂ ਨਾਲ ਖਾਂਦੇ ਪੀਂਦੇ ਸਨ ਤੇ ਉਹਨਾਂ ਨੂੰ ਬਚਨ ਸੁਣਾਉਂਦੇ ਸਨ, ਤੇ ਜਿਹੜੇ ਆਪਣੇ ਆਪ ਨੂੰ ਧਰਮੀ ਕਹਿੰਦੇ ਸਨ ਉਹ ਇਸ ਗੱਲ ਨੂੰ ਇਤਰਾਜ਼ ਕਰਦੇ ਸਨ ਕਿ ਇਹ ਪਾਪੀਆਂ ਦੇ ਨਾਲ ਖਾਂਦਾ ਪੀਂਦਾ। ਸੋ ਯੀਸ਼ੂ ਮਸੀਹ ਉਹਨਾਂ ਨੂੰ ਦੱਸਦਾ, ਤੁਸੀਂ ਉਸ ਵੱਡੇ ਭਰਾ ਦੀ ਤਰ੍ਹਾਂ ਹੋ ਜਿਹੜੇ ਘਰ ਦੇ ਵਿੱਚ ਰਹਿੰਦੇ ਆ ਪਰ ਚੀਜ਼ਾਂ ਦਾ ਆਨੰਦ ਨਹੀਂ ਮਾਣ ਸਕਦੇ, ਇਸਤੇਮਾਲ ਨਹੀਂ ਕਰ ਪਾਉਂਦੇ। ਸੋ ਅਸੀਂ ਪ੍ਰਭੂ ਦੇ ਵਿੱਚ ਹਾਂ ਤਾਂ ਸਾਨੂੰ ਉਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ ਜੋ ਪਰਮੇਸ਼ਰ ਨੇ ਸਾਨੂੰ ਦਿੱਤੀਆਂ ਨੇ। ਸਾਡੀ ਨਿਗਾਹ ਦੂਜਿਆਂ ਤੇ ਨਹੀਂ ਲੱਗੀ ਹੋਣੀ ਚਾਹੀਦੀ ਵੀ ਕੌਣ ਕਿੰਨਾ ਪਾਪੀ ਹੈ, ਕੌਣ ਕੀ ਕਰਦਾ ਹੈ, ਜਿਸ ਤਰ੍ਹਾਂ ਉਸ ਭਰਾ ਦੀ ਸੀਗੀ। ਪਰ ਚਾਹੀਦਾ ਸੀ ਕਿ ਉਹ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਆਪਦੇ ਪਿਤਾ ਦੇ ਨਾਲ ਖੁਸ਼ੀ ਮਨਾਉਂਦਾ, ਪਰ ਉਸਨੇ ਨਹੀਂ ਮਨਾਈ। ਸੋ ਸਾਨੂੰ ਚਾਹੀਦਾ ਕਿ ਅਸੀਂ ਘਰ ਦੇ ਵਿੱਚ ਰਹਿੰਦਿਆਂ, ਪ੍ਰਭੂ ਦੇ ਵਿੱਚ ਚੱਲਦਿਆਂ ਖੁਸ਼ੀ ਮਨਾਈਏ ਤੇ ਦੂਸਰਿਆਂ ਦੇ ਲਈ ਪ੍ਰਾਰਥਨਾ ਕਰੀਏ ਜਿੰਨੇ ਵੀ ਪਾਪੀ ਨੇ, ਨਾ ਕਿ ਉਹਨਾਂ ਦਾ ਨਿਆਂ ਕਰੀਏ।